ਪੰਜਾਬ ਦੇ ਸਾਰੇ ਵਿਭਾਗਾਂ ਦੇ ਕੱਚੇ ਤੇ ਠੇਕਾ ਮੁਲਾਜ਼ਮ ਪੱਕੇ ਕਰੋ। ਪੰਜਾਬ ਦੇ ਵਿਭਾਗਾਂ ਦੇ ਵਿੱਚ ਆਊਟਸੋਰਸਿੰਗ ਸਿਸਟਮ ਰੱਦ ਕਰੋ। ਪੰਜਾਬ ਦੀਆਂ ਆਸ਼ਾ, ਮਿਡ ਡੇ ਮੀਲ ਤੇ ਆਂਗਣਵਾੜੀ ਨੂੰ ਘੱਟੋ ਘੱਟ ਉਜਰਤਾਂ ਲਾਗੂ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਨਵੀਂ ਪੈਨਸ਼ਨ ਸਕੀਮ ਰੱਦ ਕਰੋ। ਪੰਜਾਬ ਦੇ ਸਾਰੇ ਪੈਨਸ਼ਨਾਂ ਤੇ 2.59 ਦਾ ਗੁਣਾਂਕ ਲਾਗੂ ਕਰੋ। ਪੰਜਾਬ ਦੇ ਸਾਰੇ ਮੁਲਾਜ਼ਮਾਂ ਦੇ ਪੈਨਸ਼ਨਾਂ ਨੂੰ ਪੇ ਕਮਿਸ਼ਨ ਦਾ ਬਕਾਇਆ ਤਿੰਨ ਕਿਸ਼ਤਾਂ ਵਿੱਚ ਅਦਾ ਕਰੋ। ਕੰਪਿਊਟਰ ਅਧਿਆਪਕਾਂ ਦੀਆਂ ਸੇਵਾਵਾਂ ਨੂੰ ਵਿਭਾਗ ਵਿੱਚ ਮਰਜ ਕਰੋ। ਪੇਂਡੂ ਭੱਤਾ, ਬਾਰਡਰ ਭੱਤਾ ਤੇ ਹੋਰ ਜਾਮ ਕੀਤੇ ਭੱਤੇ ਸ਼ੁਰੂ ਕਰੋ। 17/7/2020 ਤੋਂ ਬਾਅਦ ਭਰਤੀ ਕੀਤੇ ਮੁਲਾਜ਼ਮਾਂ ਤੇ ਪੰਜਾਬ ਦੇ ਸਕੇਲ ਲਾਗੂ ਕਰੋ। 15/1/15 ਦਾ 3 ਸਾਲ ਦੇ ਪ੍ਰੋਬੇਸ਼ਨ ਦਾ ਪੱਤਰ ਰੱਦ ਕਰੋ। ਪੰਜਾਬ ਦੇ ਸਮੁੱਚੇ ਮੁਲਾਜ਼ਮਾਂ ਲਈ 4/9/14 ACP scheme ਸ਼ੁਰੂ ਕਰੋ। ਪੰਜਾਬ ਦਾ ਜਾਮ ਕੀਤਾ ਡੀਏ ਬਹਾਲ ਕਰੋ। ਡੀਏ ਦਾ ਪਿਛਲਾ ਪੈਂਡਿੰਗ 250 ਮਹੀਨਿਆਂ ਦਾ ਬਕਾਇਆ ਤੁਰੰਤ ਅਦਾ ਕਰੋ। 200 ਰੁਪਏ ਦਾ ਜਜ਼ੀਆ ਟੈਕਸ ਰੱਦ ਕਰੋ। ਹੁਣ ਮੈਂ ਬੇਨਤੀ ਕਰਾਂਗਾ।